ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਬਹੁਤ ਲੋਕ ਅੱਗੇ ਆਏ ਆ। ਅਸੀਂ ਅੱਗੇ ਵੀ ਬੜੀ ਵਾਰ ਬੇਨਤੀ ਕੀਤੀ ਆ। ਹੁਣ ਤਾਂ ਲੋਕਾਂ ਨੇ ਕੈਸ਼ ਦੇਣਾ ਸ਼ੁਰੂ ਕਰਤਾ, ਨਕਦੋ ਨਕਦੀ ਵਾਲਾ ਕੰਮ ਸ਼ੁਰੂ ਕਰਤਾ। Mankirat Aulakh ਇਸ ਵੇਲੇ ਪੰਜਾਬੀ ਗਾਇਕ ਇੰਨੇ ਕੁ ਪੈਸੇ ਵੰਡ ਰਿਹਾ ਵੀ ਉਹਦੀ ਸਿਫਤ ਕਰਨੀ ਬਣਦੀ ਆ। ਸੁਖਬੀਰ ਸਿੰਘ ਬਾਦਲ ਨੇ, ਜਿਵੇਂ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ, ਦੋ ਕਰੋੜ ਰੁਪਏ ਤੋਂ ਵੱਧ ਲੋਕਾਂ ਨੂੰ ਵੰਡਤਾ। ਚਰਨਜੀਤ ਸਿੰਘ ਚੰਨੀ ਦੀਆਂ ਵੀ ਤਸਵੀਰਾਂ ਵਾਇਰਲ ਹੋਈਆਂ ਜਿਹਦੇ ਵਿੱਚ ਉਹ ਨਕਦੀ ਦੇ ਰਹੇ ਆ। ਇੱਕ ਦੋ ਹੋਰ ਨੇਤਾ ਜਿਹੜੇ ਕਿ ਨਕਦੀ ਦਿੰਦੇ, ਜਿਹੜੇ ਕਿ ਕੈਸ਼ ਦਿੰਦੇ, ਉਹ ਵੀ ਕੈਮਰੇ ਦੇ ਵਿੱਚ ਆਏ ਆ, ਵੀਡੀਓ ਦੇ ਵਿੱਚ ਆਏ ਆ। ਇਹਨਾਂ ਲੋਕਾਂ ਦਾ ਧੰਨਵਾਦ ਕਰਨਾ ਕਿ ਇਹਨਾਂ ਲੋਕਾਂ ਦੇ ਉੱਤੇ ਸਵਾਲ ਕਰਨੇ ਆ, ਆਲੋਚਨਾ ਕਰਨਾ, ਮਿੱਟੀ ਪੱਟਣੀ ਆ, ਇਹ ਸਭ ਦੀ ਆਪੋ ਆਪਣੀ ਸੋਚ ਦਾ ਹਿੱਸਾ। ਕੋਈ ਇਹ ਵੀ ਗੱਲ ਕਹਿ ਸਕਦਾ ਵੀ ਇਹਨਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ, ਕੋਈ ਇਹ ਵੀ ਗੱਲ ਕਹਿ ਸਕਦਾ ਬਸ ਇੰਨੇ ਕੀ, ਕੋਈ ਕੋਈ ਇਹ ਗੱਲ ਕਹਿੰਦਾ ਵੀ ਭਾਈ ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ ਧੰਨਵਾਦ। ਤੇ ਸਾਡੇ ਪੰਜਾਬੀਆਂ ਦੇ ਵੱਡੇ ਹਿੱਸੇ ਦੇ ਵਿੱਚ ਸ਼ੁਕਰ ਕਰਨ ਦੀ ਤੇ ਸ਼ੁਕਰਾਨਾ ਕਰਨ ਦੀ ਆਦਤ ਖੁੱਸ ਗਈ ਆ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। Mankirat Aulakh ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ, ਉਹ ਜਾ ਕੇ ਗੱਲ ਕਹਿੰਦਾ ਵੀ ਪੰਜਾਹ ਹਜ਼ਾਰ ਰੁਪਇਆ ਦਿਓ ਯਾਰ, ਆਹ ਕੁੜੀ ਦਾ ਵਿਆਹ ਹੋਣਾ ਆ, ਮੈਨੂੰ ਪਤਾ ਲੱਗਾ ਕੋਠਾ ਡਿੱਗ ਪਿਆ ਆ, ਭੈਣੇ ਆਹ ਲੈ ਸੱਤਰ ਹਜ਼ਾਰ ਰੁਪਇਆ। ਫਿਰ ਉਹ ਕਿਸੇ ਨੂੰ ਕਹਿੰਦਾ ਬਾਈ ਤੁਹਾਡੇ ਕਿਵੇਂ ਆ, ਉਹ ਕਹਿੰਦੇ ਜੀ ਸਾਡਾ ਛੱਤ ਡਿੱਗ ਪਈ ਆ, ਆਹ ਚੱਕ ਪੰਜਾਹ ਹਜ਼ਾਰ ਰੁਪਇਆ। ਯਾਰ ਤੁਹਾਡੇ ਕਿਵੇਂ ਆ, ਆਹ ਚੱਕ ਪੰਜਾਹ ਹਜ਼ਾਰ ਰੁਪਇਆ। ਆਹ ਤੁਹਾਡੇ ਕਿਵੇਂ ਆ, ਆਹ ਚੱਕ ਪੰਜਾਹ ਹਜ਼ਾਰ ਰੁਪਇਆ, ਆਹ ਚੱਕ ਤੀਹ ਹਜ਼ਾਰ ਰੁਪਇਆ। ਆਪਾਂ ਇਹੋ ਜਿਹੇ ਬੰਦਿਆਂ ਦਾ ਸ਼ੁਕਰੀਆ ਅਦਾ ਕਰਨਾ ਕਿ ਆਪਾਂ ਉਹਨਾਂ ਦੀ ਮਿੱਟੀ ਪੱਟਣੀ ਆ, ਹੁਣ ਆਪਣੇ ਤੇ ਨਿਰਭਰ ਕਰਦੀ ਗੱਲ ਆ, ਆਪਾਂ ਉਹਦਾ ਸ਼ੁਕਰੀਆ ਕਰੀਏ। ਪਰ ਜਿਹੜੇ ਘੁਣਤਰੀ ਬੰਦੇ ਹੁੰਦੇ ਆ, ਜਿਹੜੇ ਕਿ ਵਾਹਿਯਾਤ ਗੱਲ ਤੋਂ ਬਿਨਾਂ ਕੁਝ ਸੋਚਦੇ ਹੀ ਨਹੀਂ, ਉਹ ਇਹ ਗੱਲ ਕਹਿਣਗੇ ਇਹਦੇ ਕੋਲੇ ਇੰਨੇ ਪੈਸੇ ਕਿੱਥੋਂ ਆ ਗਏ, ਇਹ ਪੈਸੇ ਵੰਡਦਾ, ਇਹਦੇ ਕੋਲੇ ਦੋ ਨੰਬਰ ਦੀ ਕਮਾਈ ਆ। ਤੁਹਾਡੇ ਕੋਲੇ ਦੋ ਦੀ ਹੋਵੇ, ਤੁਹਾਡੇ ਕੋਲੇ ਇੱਕ ਦੀ ਹੋਵੇ, ਤੁਸੀਂ ਕੱਖ ਵੀ ਨਹੀਂ ਕਰਨਾ। ਤੁਸੀਂ ਵਿਹਲੜ ਲੋਕ, ਤੁਸੀਂ ਰਜਾਈ ਇਨਕਲਾਬੀ ਲੋਕ, ਨਾ ਕਿਸੇ ਨੂੰ ਕੰਮ ਕਰਦਿਆਂ ਜਰਦੇ ਆ, ਨਾ ਕਿਸੇ ਨੂੰ ਘਰੇ ਬੈਠਿਆਂ ਨੂੰ ਜਰਦੇ ਆ। ਜੇ ਬੰਦਾ ਕਲਾਕਾਰ ਜਾਂ ਰਾਜਨੀਤਿਕ ਬੰਦਾ ਜਾਂ ਕੋਈ ਸਮਾਜ ਸੇਵੀ ਕੰਮ ਨਾ ਕਰੇ, ਤੁਸੀਂ ਕਹਿੰਦੇ ਵੀ ਕਰਦਾ ਕੀ ਆ। ਜੇ ਬੰਦਾ ਕੰਮ ਕਰੇ, ਤੁਸੀਂ ਕਹਿੰਦੇ ਵੀ ਲੈ ਇਹਦੇ ਕੋਲੇ ਕਮਾਈ ਵਾਧੂ ਆ, ਆਜੋ ਆਪਾਂ Mankirat Aulakh ਵਰਗੇ ਲੋਕਾਂ ਦਾ ਸ਼ੁਕਰੀਆ ਅਦਾ ਕਰੀਏ। ਉਹ ਬੰਦੇ ਨੇ ਖਾੜੇ ਲਾਏ, ਉਹਦੀ ਕੋਈ ਵੇਲਣੇ ਚ ਬਾਂਹ ਥੋੜ੍ਹੀ ਆਈ ਵੀ ਉਹਨੇ ਜਾ ਕੇ ਉੱਥੇ ਲੋਕਾਂ ਨੂੰ ਪੈਸੇ ਵੰਡਣੇ ਆ। ਉਹ ਆਪਦੀ ਪੀੜ ਮੰਨ ਕੇ, ਦੂਜੇ ਦੀ ਧੀ ਭੈਣ ਦੀ, ਦੂਜੇ ਦੇ ਘਰ ਦੀ ਪੀੜ ਆਪਣੀ ਸਮਝ ਕੇ ਤੇ ਬੰਦਾ ਪੈਸੇ ਦੇ ਰਿਹਾ, ਤੇ ਆਪਾਂ ਉਹਦਾ ਸ਼ੁਕਰੀਆ ਵੀ ਨਹੀਂ ਕਰ ਸਕਦੇ। ਬਾਈ ਜੀ ਅਸੀਂ ਤਾਂ ਇੰਨੇ ਜੋਗੇ ਹੈ ਨਹੀਂ, ਤੂੰ ਕਰ ਰਿਹਾ, ਤੇਰਾ ਬਹੁਤ ਬਹੁਤ ਸ਼ੁਕਰੀਆ। ਸੁਖਬੀਰ ਸਿੰਘ ਬਾਦਲ ਨੇ ਪੈਸੇ ਵੰਡੇ ਤੇ ਕੱਲ੍ਹ ਮੈਨੂੰ ਇੱਕ ਸੱਜਣ ਦਾ ਫੋਨ ਆ ਗਿਆ। ਮੈਨੂੰ ਕਹਿੰਦਾ ਬਾਈ ਜੀ ਇੱਕ ਤਾਂ ਇਹਨੂੰ ਆਪਣੇ ਸੁੱਖ ਵਿਲਾਸ ਦੇ ਬੂਹੇ ਖੋਲ੍ਹ ਦੇਣੇ ਚਾਹੀਦੇ ਆ, ਉਹਦੇ ਵਿੱਚ ਸਾਰੇ ਪੀੜਤਾਂ ਨੂੰ ਰੱਖੇ। ਮੈਂ ਕਿਹਾ ਫੇਰ? ਇੱਕ ਇਹਨੇ ਸੱਚੀ ਮੁੱਚੀ ਦੋ ਕਰੋੜ ਰੁਪਈਆ ਵੰਡਿਆ, ਸਾਨੂੰ ਹਿਸਾਬ ਦੇਵੇ, ਇਹ ਦੋ ਕਰੋੜ ਰੁਪਈਆ ਕਿੱਥੋਂ ਆਇਆ ਸੀ, ਸਾਨੂੰ ਇਹਦਾ ਹਿਸਾਬ ਦਿੱਤਾ ਜਾਵੇ। ਮੈਂ ਕਿਹਾ ਜੀ ਉਹਨਾਂ ਦੀ ਵੇਲਣੇ 'ਚ ਬਾਂਹ ਆਈ ਹੈ, ਤੁਹਾਨੂੰ ਕਿਉਂ ਹਿਸਾਬ ਦੇਵੇ ਕੋਈ, ਤੁਸੀਂ ਹੁੰਨੇ ਕੌਣ ਹਿਸਾਬ ਲੈਣ ਵਾਲੇ?
ਤੁਸੀਂ ਆਪ ਪੰਜੀ ਨਹੀਂ ਦੇਣੀ ਗੀ, ਤੁਸੀਂ ਘਰ ਬੈਠੇ ਚਾਹੁੰਦੇ ਜੀ ਕਿ ਸਾਨੂੰ ਘਰ ਦੇ ਵਿੱਚ ਆ ਕੇ ਹਿਸਾਬ ਦੇਵੇ, ਤੁਹਾਡੇ ਤੋਂ ਸਵਾਲ ਮੁੱਕਣੇ ਹੀ ਕਦੇ ਨਹੀਂ। ਜੇ ਚਰਨਜੀਤ ਸਿੰਘ ਚੰਨੀ ਪੈਸੇ ਵੰਡਦਾ ਤੁਸੀਂ ਉਹਦੇ ਖਿਲਾਫ, ਜੇ ਕੋਈ ਹੋਰ ਵੰਡਦਾ ਤੁਸੀਂ ਉਹਦੇ ਖਿਲਾਫ, ਜੇ ਕੋਈ ਐਲਾਨ ਕਰਦਾ ਤੁਸੀਂ ਕਹਿੰਦੇ ਵੋਟਾਂ ਮੰਗਦਾ। ਯਾਰ ਤੁਹਾਡੇ ਐਂ ਉੱਤਰ ਨਹੀਂ ਦਿੱਤੇ ਜਾ ਸਕਦੇ, ਤੁਸੀਂ ਤਾਂ ਕੁਛ ਨਾ ਕੁਛ ਕਹੀ ਜਾਣਾ। ਆ ਕਰਨ ਔਜਲੇ ਨੇ ਵੋਟ ਦਿੱਤੀ, ਇੱਕ ਵੋਟ ਹੀ ਦਿੱਤੀ ਬਸ, ਦੋ ਵੋਟ ਹੀ ਦਿੱਤੀਆਂ ਬਸ। ਕਿਸੇ ਨੇ ਕਿਹਾ ਜੀ ਮੈਂ ਪੰਜ ਲੱਖ ਰੁਪਏ ਦੇਣਾ, ਬਸ ਪੰਜ ਹੀ ਦੇਣਾ। ਲੈ ਹੁਣ ਤੁਸੀਂ ਕੁਛ ਲੈ ਕੇ ਵੀ ਗਏ ਹੋ, ਤੁਹਾਡਾ ਤਾਂ ਕੰਮ ਹੀ ਇਹ ਆ ਵੀ ਜੇਕਰ ਕੋਈ ਹੱਥ ਤੇ ਰੋਟੀ ਰੱਖ ਕੇ ਖਾ ਲੇ ਤੁਸੀਂ ਕਹਿੰਦੇ ਜੀ ਰੋਟੀ ਕਾਹਤੋਂ ਖਾ ਲਈ, ਇਹ ਤਾਂ ਫੋਟੋ ਖਿਚਾਉਣ ਗਏ ਆ। ਕੋਈ ਕਿਸ਼ਤੀ 'ਚ ਬਹਿ ਲੈ, ਉੱਥੇ ਫੋਟੋ ਸ਼ੂਟ ਕਰਾਉਣ ਗਏ ਆ। ਤੁਹਾਡੇ ਹੀ ਆਪਣੀ ਨਿਬੜਨੇਗੇ। ਪਰ ਜਿਹੜੇ ਵੀ ਲੋਕ ਇਸ ਵੇਲੇ ਦੁਖਿਆਰਿਆਂ ਦੀ ਮਦਦ ਕਰਦੇ ਆ ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਮੈਂ ਧੰਨਵਾਦ ਕਰਦਾ, Mankirat Aulakh ਬਾਈ ਦਾ ਸ਼ੁਕਰੀਆ ਅਦਾ ਕਰਦੇ ਆ। ਉਹ ਬੰਦੇ ਨੇ ਭਾਵੁਕ ਹੋ ਕੇ ਵੀ ਗੱਲਾਂ ਕਹੀਆਂ ਕਿ ਮੈਨੂੰ ਧਮਕੀਆਂ ਵਾਲੇ ਫੋਨ ਅੱਜ ਵੀ ਆ ਰਹੇ ਆ, ਪਰ ਮੈਂ ਤੇ ਮੇਰੇ ਸਾਰੇ ਦੋਸਤ ਜਿੰਨੇ ਜੋਗੇ ਵੀ ਆ ਅਸੀਂ ਇਸ ਵੇਲੇ ਹੜ੍ਹ ਪੀੜਤਾਂ ਦੇ ਨਾਲ ਖੜੇ ਆ। ਦਸ ਟਰੈਕਟਰ ਦਿੱਤੇ ਆ, ਸੈਂਕੜੇ ਟਰੈਕਟਰ ਹੋਰ ਦੇਵਾਂਗੇ, ਲੋਕਾਂ ਦੇ ਘਰ ਪਾ ਕੇ ਦੇਵਾਂਗੇ, ਜਿੰਨੇ ਜੋਗੇ ਹਾਂ ਇੱਥੇ ਆਉਂਦੇ ਰਵਾਂਗੇ। ਆਪਾਂ ਇਸ ਬੰਦੇ ਨੂੰ ਮਾੜਾ ਕਹਿਣਾ ਕਿ ਚੰਗਾ ਕਹਿਣਾ? ਉਹ ਬੰਦਾ ਜਿਹੜਾ ਕਿ ਲੋਕਾਂ ਦੇ ਟਰੈਕਟਰਾਂ 'ਚ ਤੇਲ ਪਵਾ ਰਿਹਾ, ਆਪਾਂ ਉਹਦਾ ਸ਼ੁਕਰੀਆ ਅਦਾ ਕਰਨਾ ਕਿ ਆਪਾਂ ਉਹਦੀ ਮਿੱਟੀ ਪੱਟਣੀ ਆ? ਸੁਖਬੀਰ ਬਾਦਲ ਜਾਂ ਜਿਹੜੇ ਵੀ ਹੋਰ ਲੋਕ, ਜਿਹੜੇ ਵੀ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ, ਜਿਹੜੇ ਕਿ ਬੰਨਾਂ ਤੇ ਜਾ ਕੇ ਪੈਸੇ ਦਿੰਦੇ ਆ, ਆਪਾਂ ਸ਼ੁਕਰੀਆ ਅਦਾ ਕਰਨਾ ਜਾਂ ਆਪਾਂ ਸਿਰਫ ਤੇ ਸਿਰਫ ਆਲੋਚਨਾ ਕਰਨੀ ਆ? ਸਾਡੇ ਪੰਜਾਬੀ ਆ ਜਿਹੜੇ ਉਹ ਇਹਨਾਂ ਗੱਲਾਂ ਨੂੰ ਇਉਂ ਮੰਨਦੇ ਵੀ ਭਾਈ ਇਹ ਤਾਂ ਐਵੇਂ ਹੀ ਆ। ਇਕੱਲੇ ਸਵਾਲ ਕਰੇ ਨਾਲ ਵੀਰੋ ਕੁਛ ਨਹੀਂ ਹੁੰਦਾ। ਮੈਨੂੰ ਕੱਲ੍ਹ ਇੱਕ ਬੰਦੇ ਨੇ ਕਿਹਾ ਜਿਹੜੇ ਜਿਹੜੇ ਲੋਕ ਜਿਹੜੇ ਇਸ ਵੇਲੇ ਕੈਸ਼ ਵੰਡ ਰਹੇ ਆ ਨਾ, ਨੇਤਾ ਖਾਸ ਕਰਕੇ, ਉਹ ਤਾਂ ਜੀ ਸਿਰਫ ਵੋਟ ਭਾਲਦੇ ਆ। ਤੇ ਮੈਂ ਕਿਹਾ ਜੀ ਤੁਹਾਡੇ ਤੇ ਤਾਂ ਇਹ ਵੀ ਨਹੀਂ ਭਰੋਸਾ ਵੋਟ ਪਾਉਣੀ ਕਿ ਨਹੀਂ। ਤੁਸੀਂ ਪੰਜ ਦਿਨਾਂ ਦੇ ਬਾਅਦ, ਇਹ ਪੰਜ ਕੁ ਦਿਨ ਹੁੰਦੇ ਵੋਟਾਂ ਦੇ ਵਿੱਚ, ਉਦੋਂ ਇਹ ਪਤਾ ਲੱਗਦਾ ਜੀ ਕਿ ਹੁਣ ਤਾਂ ਫਲਾਣੇ ਦੀ ਹਵਾ ਬਣ ਗਈ ਆ, ਤੇ ਹਾਲੇ ਤਾਂ ਵੀਰੋ ਡੇਢ ਸਾਲ ਪਿਆ। ਮੈਂ ਤਾਂ ਇਸ ਗੱਲੋਂ ਪੰਜਾਬੀਆਂ ਦੇ ਉੱਤੇ ਹੈਰਾਨ ਹੁੰਨਾ ਕਿ ਉਹ ਕਹਿੰਦੇ ਹੁੰਦੇ ਜੀ ਕਿ ਪਿਛਲੇ ਹਫ਼ਤੇ ਤਾਂ ਫਲਾਣੇ ਦੀ ਹਵਾ ਸੀ, ਹੁਣ ਤਿੰਨ ਕੁ ਦਿਨ ਤੋਂ ਫਲਾਣੇ ਦੀ ਹਵਾ ਬਣੀ ਆ। ਇਹ ਕੋਈ ਹਿੰਦੀ ਜਾਂ ਪੰਜਾਬੀ ਫਿਲਮ ਆ ਵੀ ਭਾਈ ਫਲਾਣੀ ਥਾਂ ਤੇ ਸ਼ੋਅ ਭਰ ਗਏ ਤੇ ਇਸ ਥਾਂ ਦੇ ਉੱਤੇ ਵੇਹਨੇ ਕਿਹਦੇ ਭਰਦੇ ਤੇ ਕਿਹਦੇ ਨਹੀਂ। ਮਤਲਬ ਸਾਨੂੰ ਤਾਂ ਆਪਣਾ ਨਹੀਂ ਪਤਾ ਵੀ ਅਸੀਂ ਕਿਹੜੇ ਪਾਸੇ ਨੂੰ ਉਲਾਰ ਹੋ ਜਾਣਾ, ਤੇ ਡੇਢ ਸਾਲ ਪਹਿਲਾਂ ਹੀ ਅਸੀਂ ਇਹ ਗੱਲ ਪਤਾ ਲਾ ਲਈਏ ਬੰਦਾ ਫਲਾਣਾ ਵੋਟਾਂ ਮੰਗਦਾ, ਫਲਾਣੇ ਦੀ ਇੱਛਾ ਇਹ ਆ, ਆਪਾਂ ਧੰਨਵਾਦ ਕਰਨਾ ਸ਼ੁਰੂ ਕਰੀਏ। ਸੋ ਮੇਰੀ ਬੇਨਤੀ ਆ ਜਿਹੜੇ ਵੀ ਲੋਕ ਇਸ ਵੇਲੇ ਮਦਦ ਕਰਦੇ ਆ ਤਨਦੇਹੀ ਨਾਲ ਮਦਦ ਕਰਨ, ਤੇ ਇੱਕ ਜਿਹੜੇ ਮਦਦ ਲੈ ਰਹੇ ਆ ਉਹਨਾਂ ਨੂੰ ਵੀ ਬੇਨਤੀ ਆ। ਉਦਾਹਰਨ ਦੇ ਤੌਰ ਦੇ ਉੱਤੇ ਇੱਕ ਬੰਦੇ ਦਾ ਘਰ ਡਿੱਗਿਆ ਤੇ ਕਿਸੇ ਦਾਨੀ ਨੇ ਇਹ ਗੱਲ ਕਹਿਤੀ ਕਿ ਮੈਂ ਤੁਹਾਡਾ ਘਰ ਪਾ ਕੇ ਦੇਵਾਂਗਾ। ਉਹਨੇ ਗੱਲ ਕਹਿਤੀ ਇੱਟਾਂ ਵੀ ਮੇਰੀਆਂ, ਸਰੀਆ ਵੀ ਮੇਰਾ, ਇੱਥੇ ਸੀਮੈਂਟ, ਰੇਤ, ਬਜਰੀ ਸਭ ਕੁਝ, ਮਿਸਤਰੀ ਮਜ਼ਦੂਰ ਸਾਰੇ ਮੇਰੇ, ਤਾਂ ਆਪਾਂ ਉਹਦਾ ਸ਼ੁਕਰੀਆ ਕਰਨਾ। ਤੇ ਜੇਕਰ ਕੋਈ ਹੋਰ ਆ ਕੇ ਉਸੇ ਬੰਦੇ ਨੂੰ ਕਵੇ ਜੀ ਕਿ ਮੈਂ ਤੁਹਾਡੇ ਘਰ ਦੇ ਲਈ ਪੈਸੇ ਦੇਣੇ ਆ, ਮੇਰੇ ਕੋਲੋਂ ਪੈਸੇ ਲੈ ਲਓ। ਤੁਸੀਂ ਹੱਥ ਜੋੜ ਕੇ ਕਹੋ, ਵੀਰ ਜੀ ਸਾਡੇ ਘਰ ਨੂੰ ਬਣਾਉਣ ਦੀ ਜ਼ਿੰਮੇਵਾਰੀ ਫਲਾਣੇ ਸੱਜਣ ਨੇ ਲੈ ਲਈ ਆ ਤੇ ਤੁਸੀਂ ਕਿਸੇ ਹੋਰ ਦਾ ਘਰ ਬਣਾ ਦਿਓ, ਸਾਡਾ ਠੀਕ ਆ, ਸਾਡਾ ਬਣ ਜਾਣਾ। ਆਪਾਂ ਇਸ ਤਰੀਕੇ ਨਾਲ ਰੱਜੀ ਰੂਹ ਦੇ ਮਾਲਕ ਵੀ ਬਣੀਏ। ਆਪਣੇ ਘਰੇ ਕੋਈ ਰਾਸ਼ਨ ਲੈ ਕੇ ਆ ਰਿਹਾ ਤੇ ਆਪਾਂ ਇਹ ਗੱਲ ਕਹਿ ਗਈ, ਵੀਰ ਜੀ ਸਾਡੇ ਘਰੇ ਤਾਂ ਹੈਗਾ ਹੁਣ ਦੋ ਮਹੀਨਿਆਂ ਦਾ, ਤਿੰਨ ਮਹੀਨਿਆਂ ਦਾ, ਤੁਸੀਂ ਕਿਸੇ ਹੋਰ ਵੀਰ ਦੀ ਮਦਦ, ਹੋਰ ਭੈਣ ਦੀ ਮਦਦ ਕਰ ਦਿਓ, ਸਾਡੇ ਕੋਲੇ ਬਾਬੇ ਦੀ ਕਿਰਪਾ ਨਾਲ ਤੁਹਾਡੇ ਥਾਪੜੇ ਦੇ ਨਾਲ ਬਹੁਤ ਆ ਗਿਆ। ਆਪਾਂ ਆਹ ਗੱਲ ਕਹਿਣੀ ਵੀ ਸ਼ੁਰੂ ਕਰੀਏ। ਆਪਾਂ ਲੋਟੂ ਟੋਲੇ ਜਿਹੇ ਨਾ ਬਣੀਏ। ਸਲਮਾਨ ਖਾਨ ਦਾ ਸ਼ੁਕਰੀਆ ਅਦਾ ਕਰੀਏ। ਉਸ ਬੰਦੇ ਨੇ ਬਿੱਗ ਬੌਸ ਦੇ ਵਿੱਚ ਕਿੰਨੀ ਸੋਹਣੀ ਗੱਲ ਕਹੀ ਆ ਪੰਜਾਬੀਆਂ ਬਾਰੇ ਤੇ ਸਿੱਖਾਂ ਦੇ ਬਾਰੇ। ਉਹਨੇ ਇਹ ਗੱਲ ਕਹੀ ਆ, ਪੰਜਾਬ ਦੇ ਵਿੱਚ ਤੇ ਹੋਰ ਥਾਵਾਂ ਤੇ ਹੜ੍ਹ ਆਏ ਆ, ਪੰਜਾਬ ਦੇ ਵਿੱਚ ਹੜ੍ਹ ਜਿੱਥੇ ਆਏ ਆ ਉੱਥੋਂ ਦੇ ਸਿੱਖ ਭਾਈਚਾਰੇ, ਸਿੱਖ ਕਮਿਊਨਿਟੀ ਜਿਹੜੀ ਕਿ ਲੰਗਰ ਲਾਉਣ ਕਰਕੇ ਜਾਣੀ ਜਾਂਦੀ ਆ, ਜਿਹੜੀ ਕਿ ਦੀਨ ਦੁਖੀਆਂ ਦੀ ਸੇਵਾ ਕਰਨ ਕਰਕੇ ਜਾਣੀ ਜਾਂਦੀ ਆ, ਇਸ ਵੇਲੇ ਆਪ ਪ੍ਰੋਬਲਮ ਦੇ ਵਿੱਚ ਆ, ਇਸ ਵੇਲੇ ਆਪ ਸਮੱਸਿਆਗ੍ਰਸਤ ਆ ਤੇ ਬਹੁਤ ਸਾਰੇ ਕਲਾਕਾਰਾਂ ਨੇ ਪੈਸੇ ਦਿੱਤੇ ਆ, ਮਦਦ ਕੀਤੀ ਆ ਤੇ ਆਜੋ ਆਪਾਂ ਵੀ ਕਰੀਏ। ਆਪਾਂ ਸਲਮਾਨ ਖਾਨ ਦਾ ਸ਼ੁਕਰੀਆ ਕਿਉਂ ਨਾ ਕਰੀਏ? ਆਪਾਂ ਕਿਉਂ ਨਾ ਉਹਦਾ ਧੰਨਵਾਦ ਕਰੀਏ? ਜੇ ਅੱਜ ਵਾਰਸ ਭਰਾਵਾਂ ਦੇ ਵੱਲੋਂ ਪੰਜ ਲੱਖ ਰੁਪਏ ਦੀ ਮਦਦ ਕੀਤੀ ਗਈ ਆ ਪ੍ਰਾਈਮ ਏਸ਼ੀਆ ਟੀਵੀ ਦੇ ਰਾਹੀਂ, ਤੇ ਫਿਰ ਆਪਾਂ ਕਿਉਂ ਨਾ ਉਹਨਾਂ ਦਾ ਸ਼ੁਕਰੀਆ ਅਦਾ ਕਰੀਏ? ਜੇ ਅੱਜ ਕਰਨ ਔਜਲਾ ਵੋਟ ਦਿੰਦਾ, ਕਿਉਂ ਨਾ ਸ਼ੁਕਰੀਆ ਅਦਾ ਕਰੀਏ? ਜੇ ਸੋਨੂ ਸੂਦ ਨੇ ਮਦਦ ਕੀਤੀ, ਕਿਉਂ ਨਾ ਸ਼ੁਕਰੀਆ ਕਰੀਏ? ਅਕਸ਼ੇ ਕੁਮਾਰ ਨੇ ਮਦਦ ਕੀਤੀ, ਕਿਉਂ ਨਾ ਸ਼ੁਕਰੀਆ ਕਰੀਏ? ਇੱਥੇ ਜੀ ਜਿੰਨੇ ਵੀ ਕਲਾਕਾਰ ਆ, ਉਹ ਦਲਜੀਤ ਆ, ਭਾਵੇਂ ਰਣਜੀਤ ਬਾਵਾ, ਭਾਵੇਂ ਐਮੀ ਵਿਰਕ ਆ, ਭਾਵੇਂ ਜੱਸੀ ਸੋਹਲ, ਬਲਰਾਜ ਆ, ਨਿੱਕੂ ਆ, ਜੱਸੀ ਆ, ਇੱਥੇ ਹਰਫ ਚੀਮਾ, ਨਿਮਰਤ ਖਹਿਰਾ, ਰੇਸ਼ਮ ਅਨਮੋਲ ਆ, ਜਿੰਨੇ ਵੀ ਕਲਾਕਾਰਾਂ ਨੇ ਮਦਦ ਕੀਤੀ ਜਾਂ ਜਿਹੜੇ ਕਰਨੀ ਚਾਹੁੰਦੇ ਆ, ਆਪਾਂ ਕਿਉਂ ਨਾ ਸ਼ੁਕਰੀਆ ਅਦਾ ਕਰੀਏ? ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਇੱਕ ਗੱਲ ਆ ਕਿ ਅਸੀਂ ਦੂਜੇ ਨੂੰ ਕਹਿੰਦੇ ਵੀ ਤੂੰ ਦੱਸ ਕੀਤਾ ਕੀ ਆ। ਇਸੇ ਗੱਲ ਕਰਕੇ ਲੋਕ ਅੱਜ ਕੱਲ੍ਹ ਫੋਟੋ ਪਾਉਂਦੇ ਆ ਵੀ ਵੀਰੇ ਮੈਂ ਆਹ ਕਰਿਆ ਆ, ਤੇ ਸਵਾਲ ਫੇਰ ਨਹੀਂ ਮੁੱਕਦੇ। ਮੈਂ ਇਸੇ ਗੱਲ ਕਰਕੇ ਕਹਿੰਦਾ ਹੁੰਦਾ ਵੀ ਕੋਈ ਬੰਦਾ ਹੋ ਸਕਦਾ ਗੁਪਤ ਸੇਵਾ ਕਰਦਾ ਹੋਵੇ, ਤੁਹਾਨੂੰ ਨਹੀਂ ਦੱਸਣਾ ਚਾਹੁੰਦਾ, ਤੁਸੀਂ ਜੋ ਮਰਜ਼ੀ ਸੋਚੀ ਜਾਓ ਵੀ ਭਾਈ ਇਹਨੇ ਕੁਛ ਨਹੀਂ ਕੀਤਾ, ਕੀ ਪਤਾ ਤੁਹਾਡੀ ਸੋਚ ਤੋਂ ਵੱਡਾ ਕੀਤਾ ਹੋਵੇ। ਇਸ ਕਰਕੇ ਆਪਾਂ ਨੂੰ ਦੂਜੇ ਨੂੰ ਸਵਾਲ ਕਰਨ ਦਾ ਕੋਈ ਅਧਿਕਾਰ ਨਹੀਂ ਆ। ਉਹਨੇ ਕਿਉਂ ਨਹੀਂ ਦਿੱਤੇ ਪੈਸੇ, ਉਹਨੇ ਕਿਉਂ ਦਿੱਤੇ ਪੈਸੇ, ਉਹ ਕਿੱਥੋਂ ਲੈ ਕੇ ਆਇਆ ਪੈਸੇ, ਇਹਨੇ ਕਿਉਂ ਇੰਨੇ ਕੁ ਪੈਸੇ ਦਿੱਤੇ। ਨਾ ਆਪਾਂ ਘੱਟ ਵਾਲੇ ਨੂੰ ਛੱਡਦੇ, ਨਾ ਆਪਾਂ ਵੱਧ ਵਾਲੇ ਨੂੰ ਛੱਡਦੇ ਹਾਂ, ਆਪਾਂ ਆਪ ਵੀ ਕੁਝ ਕਰੀਏ। ਜਿਹੜੇ ਲੋਕ ਗਰਾਊਂਡ ਦੇ ਉੱਤੇ ਕੰਮ ਕਰਦੇ ਆ, ਉਹਨਾਂ ਲੋਕਾਂ ਦੇ ਕੋਲੇ ਬਾਕੀਆਂ ਵੱਲ ਦੇਖਣ ਦਾ ਵਕਤ ਹੀ ਨਹੀਂ। ਤੇ ਰਜਾਈ ਇਨਕਲਾਬੀਆਂ ਨੇ ਦੂਜਿਆਂ ਵੱਲ ਹੀ ਵੇਖਣਾ ਹੁੰਦਾ ਵੀ ਉਹ ਕੀ ਕਰਦੇ ਕੀ ਨਹੀਂ ਕਰਦੇ। ਦੋ ਕੁ ਲੰਡੂ ਜੇ ਪੈਗ ਲਾ ਕੇ ਗੱਲ ਕਹਿ ਦੇਣੀ, ਖਾਲਸਾ ਏਡ ਵੀ ਕੁਛ ਨਹੀਂ ਕਰਦੀ, ਗਲੋਬਲ ਸਿੱਖ ਵਾਲੇ ਵੀ ਕੁਛ ਨਹੀਂ ਕਰਦੇ, ਵਰਲਡ ਕੈਂਸਰ ਕੇਅਰ ਵਾਲੇ ਵੀ ਕੁਛ ਨਹੀਂ ਕਰਦੇ, ਫਲਾਣਾ ਨੇਤਾ ਵੀ ਕੁਛ ਨਹੀਂ ਕਰਦਾ, ਫਲਾਣਾ ਨੇਤਾ ਵੀ ਕੁਛ ਨਹੀਂ ਕਰਦਾ। ਇਹਦੀ ਕੋਈ ਤੁਕ ਹੈ, ਕੋਈ ਵਜੂਦ ਹੈ ਇਹਨਾਂ ਗੱਲਾਂ ਦਾ? ਕੋਈ ਪੁੱਛ ਦੱਸ ਹੈ ਤੁਹਾਡੀ ਇਹਨਾਂ ਗੱਲਾਂ ਦੀ? ਇਸ ਕਰਕੇ ਆਜੋ ਆਪਾਂ ਸਾਰੇ ਹੀ ਰਲ ਮਿਲ ਕੇ ਮਦਦ ਕਰੀਏ। ਨੁਕਸਾਨ ਬਹੁਤ ਵੱਡਾ ਹੋਇਆ, ਇਸ ਨੁਕਸਾਨ ਦੀ ਭਰਪਾਈ ਹੌਲੀ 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 ਸਭ ਨੇ ਰਲ ਮਿਲ ਕੇ ਕਰਨੀ ਆ। ਤੇ ਲੰਘੇ ਕੱਲ੍ਹ ਭਾਈ ਮੈਂ ਹੋਰ ਦੱਸ ਦਿਆਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਵੱਲੋਂ ਹਸਪਤਾਲ ਦੇ ਕਮਰੇ ਦੇ ਵਿੱਚੋਂ ਫੋਰਟਿਸ ਦੇ ਵਿੱਚ ਉਹਨਾਂ ਨੇ ਬੈਠ ਕੇ ਆਨਲਾਈਨ ਕੈਬਨਿਟ ਦੀ ਮੀਟਿੰਗ ਕੀਤੀ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹਦਾ ਖੇਤ ਉਹਦੀ ਰੇਤ। ਅਸੀਂ ਉਹਨੂੰ ਇਜਾਜ਼ਤ ਦਿੱਤੀ ਪਾਲਿਸੀ ਦੇ ਵਿੱਚ ਕਿ ਭਾਈ ਤੁਸੀਂ ਆਪਣੇ ਖੇਤ ਦੇ ਵਿੱਚੋਂ ਰੇਤ ਚੱਕ ਲਓ ਤੇ ਵੇਚ ਲਓ। ਵੀਹ ਹਜ਼ਾਰ ਰੁਪਈਆ ਮੁਆਵਜ਼ਾ ਦੇਵਾਂਗੇ ਪ੍ਰਤੀ ਕਿੱਲਾ। ਜਿਨ੍ਹਾਂ ਦੇ ਪਸ਼ੂ ਮਰ ਗਏ ਆ ਉਹਨਾਂ ਦਾ ਵੀ ਮੁਆਵਜ਼ਾ ਦੇਵਾਂਗੇ। ਅਸੀਂ ਜਿਨ੍ਹਾਂ ਦੇ ਘਰ ਢਹਿ ਗਏ ਆ, ਪਾਣੀ ਸੁੱਕਣ ਤੋਂ ਬਾਅਦ ਸਰਵੇ ਕਰਕੇ ਉਹਦੇ ਹਿਸਾਬ ਨਾਲ ਮਦਦ ਕਰਾਂਗੇ। ਸੋ ਸਰਕਾਰ ਦੇ ਵੱਲੋਂ ਆਪਣੇ ਤੌਰ ਤੇ ਐਲਾਨ ਕੀਤਾ ਗਿਆ ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਪੰਜਾਬ ਦੇ ਵਿੱਚ ਆਉਣਾ, ਉਹ ਕੀ ਦੇ ਕੇ ਜਾਂਦੇ ਤੇ ਕੀ ਐਲਾਨ ਕਰਕੇ ਜਾਂਦੇ, ਇਹ ਹੁਣ ਆਉਣ ਵਾਲਾ ਵਕਤ ਬਿਆਨ ਕਰੂਗਾ। ਪਰ ਕੁੱਲ ਮਿਲਾ ਕੇ ਗੱਲ ਇਹ ਆ, ਸਾਡੇ ਪੰਜਾਬੀ ਸਮਾਜ ਦੇ ਵਿੱਚ ਦਾਨੀਆਂ ਦੀ ਵੀ ਕਮੀ ਨਹੀਂ ਤੇ ਮਿੱਟੀ ਪੱਟਣ ਵਾਲਿਆਂ ਦੀ ਵੀ ਕਮੀ ਨਹੀਂ, ਆਰ ਲਾਉਣ ਵਾਲਿਆਂ ਦੀ ਵੀ ਕਮੀ ਨਹੀਂ ਤੇ ਸ਼ੁਕਰੀਆ ਕਰਨ ਵਾਲਿਆਂ ਦੀ ਥੋੜ੍ਹੀ ਜਿਹੀ ਕਮੀ ਹੈਗੀ ਆ। ਇਸ ਵੇਲੇ ਪੰਜਾਬੀਆਂ ਨੂੰ ਸ਼ੁਕਰੀਆ ਵੀ ਕਰਨਾ ਚਾਹੀਦਾ, ਖਾਸ ਕਰਕੇ ਜਿਨ੍ਹਾਂ ਦੀ ਮਦਦ ਹੋ ਰਹੀ ਆ ਉਹ ਵੀ ਸ਼ੁਕਰੀਆ ਕਰਨ ਤੇ ਮੇਰੇ ਵਰਗੇ ਵੀ ਕਰਨ ਕਿ ਬਾਈ ਜੀ ਮੈਂ ਆਪ ਤਾਂ ਹਜ਼ਾਰ ਦੋ ਹਜ਼ਾਰ ਜੋਗਾ ਹੀ ਸੀ, ਜੇਕਰ ਕੋਈ ਦੋ ਕਰੋੜ ਦੇ ਰਿਹਾ ਬਹੁਤ ਚੰਗਾ, ਧੰਨਵਾਦ ਉਹਦਾ। ਜੇਕਰ ਕੋਈ ਪੰਜਾਹ ਲੱਖ ਰੁਪਈਆ ਦੇ ਰਿਹਾ ਸ਼ੁਕਰੀਆ ਉਹਦਾ। ਜੇ ਗੁਰਦਾਸ ਮਾਨ ਪੱਚੀ ਲੱਖ ਰੁਪਈਆ ਦੇ ਰਿਹਾ ਸ਼ੁਕਰੀਆ ਉਹਦਾ। ਆਪਾਂ ਨੂੰ ਇਸ ਗੱਲ ਵੱਲ ਗੌਰ ਕਰਨੀ ਚਾਹੀਦੀ ਆ। ਬਾਕੀ ਸਭ ਦੀ ਆਪੋ ਆਪਣੀ ਸੋਚ ਆ। ਇਸ ਵੇਲੇ ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਤੱਕ ਦੇ ਵਿੱਚ ਗੱਲ ਗਈ ਆ ਕਿ ਅਸੀਂ ਪੰਜਾਬ ਦੀ ਮਦਦ ਕਰਨੀ ਆ। ਇਹਦਾ ਕਾਰਨ ਇਹ ਹੈ ਜੀ ਕਿ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਦੀ ਵਸ ਵਰੋਸਾਈ ਹੋਈ ਧਰਤੀ ਨੇ ਇੱਕ ਇਮੇਜ ਬਣਾਈ ਆ, ਇੱਥੋਂ ਦੇ ਲੋਕਾਂ ਨੇ ਇਮੇਜ ਬਣਾਈ ਆ ਕਿ ਇਹ ਦੂਜੇ ਦੀ ਪੀੜ ਨੂੰ ਆਪਣੀ ਪੀੜ ਸਮਝਦੇ ਆ। ਇੱਕ ਇਮੇਜ ਬਣੀ ਆ ਕਿ ਭਾਈ ਦੂਜੇ ਦੇ ਦੁੱਖ ਨੂੰ ਇਹ ਆਪਣਾ ਦੁੱਖ ਮੰਨ ਕੇ ਤੇ ਭਾਈ ਉਹਦੇ ਨਾਲ ਦਿਨ ਰਾਤ ਖੜ ਜਾਂਦੇ ਆ। ਇਸ ਵੇਲੇ ਜ਼ਰੂਰਤ ਵੀ ਇਸ ਗੱਲ ਦੀ ਆ। ਪੰਜਾਬ ਦੇ ਵਿੱਚ ਵੀਰੋ ਪਾਣੀ ਲੱਥ ਗਿਆ ਕਈ ਖੇਤਾਂ ਦੇ ਵਿੱਚ, ਯਾਨੀ ਕਿ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਲੱਥਿਆ, ਰੇਤ ਦਿਸਣੀ ਸ਼ੁਰੂ ਹੋ ਗਈ ਆ। ਜਿਹੜੀ ਰੇਤ ਦਿਸ ਰਹੀ ਆ ਨਾ, ਇਹ ਵੀ ਕਿਸਾਨ ਦੇ ਮਜ਼ਦੂਰ ਦੇ ਅੰਦਰ ਹੌਲ ਪਾਉਂਦੀ ਆ। ਇਹਨੂੰ ਚੱਕਣਾ ਕਿਵੇਂ ਆ, ਇਹਨੂੰ ਇਕੱਠੀ ਕਿਵੇਂ ਕਰਨਾ, ਇਹਦੇ ਤੇ ਫਿਰ ਪੈਸੇ ਖਰਚ ਕੀਤੇ ਜਾਣਗੇ, ਕਿਵੇਂ ਕਰਜ਼ਾ ਚੱਕਾਂਗੇ। ਇਹਨਾਂ ਗੱਲਾਂ ਦੇ ਵੱਲ ਵੱਧ ਗੌਰ ਕਰਨੀ ਚਾਹੀਦੀ ਆ, ਨਾ ਕਿ ਸਿਰਫ ਆਰ ਲਾਉਣੀ ਚਾਹੀਦੀ ਆ। ਸਾਨੂੰ ਆਰਾਂ ਨੇ ਪੱਟ ਲਿਆ, ਅਸੀਂ ਕਦੇ ਜਾ ਕੇ ਗਰਾਊਂਡ ਦੇ ਉੱਤੇ ਵੇਖਿਆ ਹੀ ਨਹੀਂ। ਸਾਡੇ ਲਈ ਹਰ ਗੱਲ ਤਮਾਸ਼ਾ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਜਿਹਦੀ ਪੰਦਰਾਂ ਦਿਨ ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀ ਬਹੁਤ ਸਿਫਤ ਕਰਦੇ ਆ, ਸੋਲ੍ਹਵੇਂ ਦਿਨ ਉਹਦੀ ਡੌਂਡੀ ਪਿੱਟਦੇ ਆ, ਉਹਦੇ ਖਿਲਾਫ ਹੁੰਦੇ ਆ। ਕਿਉਂਕਿ ਸਾਡੇ ਲਈ ਉਹ ਪੰਦਰਾਂ ਕੁ ਦਿਨ ਤਾਂ ਇਹ ਗੱਲ ਹੁੰਦੀ ਵੀ ਯਾਰ ਇਹਨੂੰ ਤਾਂਹ ਚੜ੍ਹਾ ਦਈਏ, ਸੋਲ੍ਹਵੇਂ ਕੁ ਦਿਨ ਆਪਾਂ ਕਹਿੰਦੇ ਇਹਨੂੰ ਥਾਂ ਲੈ ਗਏ, ਇਹ ਤਾਂ ਐਵੇਂ ਹੀ ਆ, ਇਹ ਤਾਂ ਬੰਦਾ ਹੀ ਗਲਤ ਆ। ਆਪਾਂ ਜੇ ਇੱਕ ਹੋ ਜਾਈਏ ਨਾ ਤਾਂ ਮੇਰਾ ਖਿਆਲ ਆ ਵੀ ਬਹੁਤ ਕਮਾਲ ਹੋ ਜਾਊਗੀ, ਦੁਨੀਆ ਦੇ ਵਿੱਚ ਕਮਾਲ ਹੋਊਗੀ। ਬੀ ਐਸ ਐਫ ਇੱਕ ਦੇ ਇੱਕ ਜਵਾਨ ਨੇ ਬੜੀ ਕਮਾਲ ਦੀ ਗੱਲ ਕਹੀ ਆ। ਉਹਨੇ ਪਿਛਲੇ ਦਿਨੀਂ ਅਜਨਾਲਾ ਦੇ ਵਿੱਚ ਇਹ ਗੱਲ ਕਹੀ ਸੀ, ਉਹ ਕਹਿੰਦਾ ਜੀ ਜਿਵੇਂ ਪੰਜਾਬੀਆਂ ਨੇ, ਜਿਵੇਂ ਇਸ ਕਮਿਊਨਿਟੀ ਨੇ ਐਤਕੀ ਲੰਗਰਾਂ ਦੀਆਂ ਟਰਾਲੀਆਂ ਲਿਆਂਦੀਆਂ, ਰਾਸ਼ਨ ਦੀਆਂ ਟਰਾਲੀਆਂ ਲਿਆਂਦੀਆਂ, ਉਹ ਕਹਿੰਦਾ ਜੀ ਮੈਂ ਕਦੇ ਵੀ ਨਹੀਂ ਦੇਖਿਆ ਭਾਰਤ ਦੇ ਵਿੱਚ ਕਿਤੇ ਵੀ ਇਸ ਤਰੀਕੇ ਨਾਲ ਰਾਸ਼ਨ ਆਉਂਦਾ। ਇਹ ਉਹ ਕਮਿਊਨਿਟੀ ਆ ਜਿਹੜੀ ਕਿ ਚਾਹਵੇ ਤਾਂ ਰਾਸ਼ਨ ਦੇ ਨਾਲ ਹੀ ਦਰਿਆਵਾਂ ਨੂੰ ਬੰਨ੍ਹ ਮਾਰ ਸਕਦੀ ਆ, ਪਰ ਇਸ ਕਮਿਊਨਿਟੀ ਦੇ ਕੋਲੇ ਤਰਤੀਬ ਹੈ ਨਹੀਂ।
ਇਹਦੇ ਕੋਲੇ ਮੈਨੇਜ ਕਰਨ ਦੀ ਸਮਰੱਥਾ ਹੈ ਨਹੀਂ। ਜੇ ਕਿਤੇ ਤਰਤੀਬ ਤੇ ਮੈਨੇਜਮੈਂਟ ਦੀ ਸਮਰੱਥਾ ਹੋ ਜੇ, ਇਹ ਦੁਨੀਆ ਦੇ ਵਿੱਚ ਹਾਰਨ ਵਾਲੀ ਕੌਮ ਨਹੀਂ ਆ। ਇਹ ਕਮਿਊਨਿਟੀ ਕਦੇ ਹਾਰ ਨਹੀਂ ਸਕਦੀ। ਤੇ ਇਸ ਗੱਲ ਨੂੰ ਆਪਾਂ ਕਬੂਲ ਕਰੀਏ ਵੀ ਸਾਡੇ ਵਿੱਚ ਤਰਤੀਬ ਦੀ ਕਮੀ ਆ, ਅਸੀਂ ਜਿੱਧਰ ਨੂੰ ਤੁਰ ਪਏ ਤੁਰ ਪਏ। ਅਸੀਂ ਕਦੇ ਇਉਂ ਥੋੜ੍ਹੀ ਸੋਚਦੇ ਵੀ ਆਹ ਹੁਣ ਇਉਂ ਹੋ ਗਿਆ, ਇਹਦੇ ਪਿੱਛੇ ਕਾਰਨ ਆਹ, ਧੁੱਸ ਦੇ ਕੇ ਆਪਾਂ ਉਧਰ ਨੂੰ ਤੁਰ ਪੈਣਾ। ਦਾਨੀ ਸੱਜਣੋ, ਬਹੁਤ ਬਹੁਤ ਸ਼ੁਕਰੀਆ। ਸੋਚ ਸਮਝ ਕੇ ਹੋਰ ਦਾਨ ਕਰੀਏ। ਜਿਹੜੇ ਦਾਨ ਲੈਣ ਵਾਲੇ ਆ, ਉਹ ਵੀ ਭਾਈ ਸੋਚ ਸਮਝ ਕੇ ਇਖਲਾਕ ਤੋਂ ਕੰਮ ਲੈ ਕੇ ਸਭ ਕੁਝ ਕਰਨ। ਜਿਹੜੇ ਕੁਝ ਵੀ ਨਹੀਂ ਕਰ ਸਕਦੇ, ਉਹ ਧੰਨਵਾਦ ਕਰਨ ਸਾਰਿਆਂ ਦਾ ਜਿਹੜੇ ਕਰ ਰਹੇ ਆ। ਤੇ ਆਰ ਲਾਉਣ ਵਾਲਿਆਂ ਨੂੰ ਘਰੇ ਨਹੀਂ ਕੋਈ ਪੁੱਛਦਾ, ਉਹਨਾਂ ਨੂੰ ਬਾਹਰ ਕਿਸੇ ਨੇ ਕੀ ਪੁੱਛਣਾ।